ਲਓ ਜੀ, ਕੀ ਹਾਲ ਆ ਸਾਰੇ ਵੀਰ ਭਰਾਵਾਂ ਦਾ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਹੁਣ ਅੱਜ ਕੱਢਣ ਆਏ ਆ ਫਾਰਮ ਟਰੈਕ ਆਪਣਾ 60, ਜਿਹੜਾ ਜੱਗੇ ਬੌਸ ਕੋਲੋਂ ਕਰਾ ਕੇ ਲੈ ਕੇ ਆਂਦਾ ਸੀਗਾ। ਵਿਚਾਰਾ ਜਦੋਂ ਦੇ ਹਜੂਰ ਸਾਹਿਬ ਗਏ, ਅੰਦਰ ਹੀ ਲਾਇਆ ਖੜਾ, ਗਰਦ ਨਾਲ ਭਰਿਆ ਪਿਆ। ਆਹ ਖੜੀ ਆ ਆਪਣੀ ਟਰਾਲੀ ਛੋਟੀ, ਜਿਹੜੀ ਆਪਾਂ ਲੈ ਕੇ ਜਾਂਦੇ ਹੁੰਦੇ ਆ। ਆਹ ਸਮਾਨ ਅੰਦਰ ਹੀ ਲੱਦਿਆ ਪਿਆ, ਉਹ ਮੋਟਰਸਾਈਕਲ ਕਿੱਥੇ ਮਗਰ ਵਾੜਿਆ ਪਿਆ ਵਾ, ਗਰਦ ਨਾਲ ਭਰਿਆ ਪਿਆ ਸਾਰਾ ਕੁਝ। ਇਹਨੂੰ ਕੱਢਦੇ ਆ। ਇਹਦੀ ਨਾ ਪਾਵਰ ਸਟੀਅਰਿੰਗ ਵਾਲੀ ਸੀਲ ਲੀਕ ਹੋ ਗਈ ਸੀਗੀ, ਆਹ ਤੇਲ ਸੱਟਦਾ ਥੱਲੇ। ਇਹ ਪਵਾਉਣੀ ਆ ਅੱਜ ਆਪਾਂ। ਇਹਨੂੰ ਸਾਫ਼ ਸੂਫ ਕਰਦੇ ਆ ਪਹਿਲਾਂ, ਫਿਰ ਲੈ ਕੇ ਚੱਲਦੇ ਆ। ਇਹ ਤੇ ਵੀ ਪਾਵਾਂਗੇ ਵੀਡੀਓ, ਕੱਢਾਂਗੇ ਅੱਜ, ਕੱਢਣੀ ਅੱਜ। ਕੀ ਕਰੀਏ, ਟਰੈਕਟਰ ਕੱਢ ਹੀ ਨਹੀਂ ਹੁੰਦੇ ਹੈਗੇ, ਟਾਈਮ ਹੀ ਨਹੀਂ ਲੱਗਦਾ ਹੈਗਾ ਹੋਰ ਪਾਸੇ ਉਹ ਜਿਹੜਾ। ਹੁਣ ਪਹਿਲਾਂ ਹਜੂਰ ਸਾਹਿਬ ਗਏ ਸੀ ਕੱਲ੍ਹ ਟਰਾਲੀ ਤੇ ਹੌਲੈਂਡ ਨਾਲ। ਦੇਖ ਲਓ ਲਾਲੋ ਸਾਹਿਬ ਤੁਸੀਂ, ਦੁਪਹਿਰੇ ਅਸੀਂ ਕੱਲ੍ਹ 10 ਵਜੇ ਆਏ ਆ, ਆਉਣ ਸਾਰ ਘਰੇ ਨਹੀਂ ਗਏ ਹੈਗੇ, ਪਹਿਲਾਂ ਟਰਾਲੀ ਟਰੈਕਟਰ ਤਿਆਰ ਕੀਤਾ ਫਤਿਹਗੜ੍ਹ ਸਾਹਿਬ ਨੂੰ ਜਾਣ ਨੂੰ। ਹੁਣ ਅੱਜ ਮੈਂ ਇਹਨੂੰ ਕੱਢਣ ਆਇਆ ਵਾਂ, ਇਹਦਾ ਕਰਦਾ ਵਾਂ, ਸੀਲ ਸੂਲ ਪਵਾ ਲਈਏ, ਬਾਕੀ ਫਿਰ ਦੇਖਦੇ ਆ ਕੋਈ ਨਾ। ਚਲੋ ਕਰ ਲਈਏ ਸਾਫ਼, ਇਹਨੂੰ ਕੱਢ ਲਈਏ, ਫਿਰ ਮਿਲਦੇ ਆ ਆਪਾਂ ਤੁਹਾਨੂੰ। ਕਰ ਲਿਆ ਟਰੈਕਟਰ ਆਪਾਂ ਸਾਫ਼, ਕੱਢ ਲਿਆ ਬਾਹਰ, ਮੈਂ ਮੋਟਾ ਮੋਟਾ ਕਰ ਲਿਆ, ਬਾਕੀ ਦਾ ਤੇ ਪਾਣੀ ਮਰਵਾਉਂਦੇ ਆ, ਇਹਨੂੰ ਵੀ ਧੋਂਦੇ ਆ। ਲਿਬੜਿਆ ਹੀ ਬਾਹਲਾ ਜ਼ਿਆਦਾ ਪਿਆ ਵਾ। ਪਰ ਆ ਨਾ ਬਾਹਲਾ ਜਿਹਾ ਫਿਰ ਕੱਪੜਾ ਹੀ ਮਾਰਦੇ ਆ ਘਰੂਟ ਕੇ, ਫਿਰ ਉਹ ਮਿੱਟੀ ਵੱਢ ਦਿੰਦੀ ਆ ਰੰਗ ਨੂੰ। ਤੇ ਇਹ ਟਰੈਕਟਰ ਜਿਹੜਾ ਆਪਣਾ ਸਭ ਤੋਂ ਬਾਹਲੇ ਟਾਈਮ ਦੇ ਵੀਰ ਭਰਾ ਜੁੜੇ, ਆਪਣਾ 13 ਮਾਡਲ ਦਾ ਸਭ ਤੋਂ ਪਹਿਲਾਂ ਫਾਰਮ ਟਰੈਕ। ਇਹ ਪਹਿਲਾਂ ਪੂਰਾ ਐਨ ਚੰਗੀ ਤਰ੍ਹਾਂ ਮੋਡੀਫਾਈ ਕੀਤਾ ਹੁੰਦਾ ਸੀ, ਬੰਪਰ ਬੁੰਪਰ ਹਨਾ, ਮਗਰਲੀਆਂ ਪਲੇਟਾਂ ਨਿਕਲ ਵਾਲੀਆਂ, ਕੜੇ ਨਿਕਲ, ਸਾਰਾ ਕੁਝ ਇਹਦਾ ਓਕੇ ਹੁੰਦਾ ਸੀਗਾ। ਸੀਲਿੰਗ ਵਾਲੀ ਛਤਰੀ, ਪਹਿਲਾਂ ਗਾਣਿਆਂ 'ਚ ਵੀ ਆਇਆ ਟਰੈਕਟਰ ਆਪਣਾ ਜਾਂਦਾ ਹੁੰਦਾ ਸੀਗਾ। ਤੇ ਇਹ ਵਿਚਾਰਾ ਹੁਣ ਸਾਰਾ ਕੁਝ ਲਾਤਾ ਸੀ, ਇਹ ਤਾਂ ਆਪਣਾ ਜਿੱਕਾਂ ਤੇ ਖੜਾ ਹੁੰਦਾ ਸੀਗਾ ਪਹਿਲਾਂ, ਯਾਨੀ ਕਿ ਜਿੱਕਾਂ ਤੇ ਕਰਕੇ ਖੜਾਤਾ ਸੀਗਾ, ਟਾਇਰ ਸਾਰੇ ਲਾਹ ਲੂ ਕੇ। ਤਾਂ ਦੁਬਾਰਾ ਪਾਇਆ, ਹੁਣ ਦੁਬਾਰਾ ਤਿਆਰ ਕਰਾਇਆ ਹੈ ਜੱਗੇ ਤੋਂ, ਮੋਡੀਫਾਈ ਕਰਾਤਾ ਵਾ ਆਪਾਂ। ਇਹ ਲੱਗਿਆ, ਇਹਦਾ ਜ਼ੋਰ ਜ਼ਿਆਦਾ ਦਿਖਾਉਣ ਦਾ ਹਜੇ ਨਾ ਟਾਈਮ ਨਹੀਂ ਲੱਗਿਆ ਕਰਾਉਣ ਦਾ ਸਾਰਾ ਕੁਝ। ਉਹ ਵੀ ਦਿਖਾਵਾਂ ਕਿਸੇ ਦਿਨ ਕੋਈ ਨਾ ਤੁਹਾਨੂੰ। ਹਾਂਜੀ, ਲਓ ਜੀ, ਟਰੈਕਟਰ ਕੱਢ ਲਿਆ ਸੀਗਾ, ਆਪਾਂ ਚੱਲਦੇ ਹਾਂ ਹੁਣ ਮੁੱਲਾਂਪੁਰ ਆਪਣੇ ਸ਼ਹਿਰ ਨੂੰ। ਇਹ ਸੀਲ ਜਿਹੀ ਪਵਾ ਲਈਏ ਜਿਹੜਾ ਤੇਲ ਸੁੱਟਦਾ ਵਾ। ਤੇ ਚੈੱਕ ਕਰਾਉਂਦੇ ਆ ਵੀ ਤੁਹਾਨੂੰ ਅੱਜ ਕਿੰਨਾ ਕੁ ਭੱਜਦਾ, ਕਿੰਨਾ ਕੁ ਨਹੀਂ ਆਪਣਾ ਟਰੈਕਟਰ। ਦੂਜਾ ਟਰੈਕਟਰ ਆਪਾਂ ਆਪਣਾ ਮਿਊਜ਼ਿਕ ਸਿਸਟਮ ਅਪਡੇਟ ਕਰਨਾ ਦਿੱਤਾ ਹੋਇਆ, ਗਿੱਲ ਵਾਲੇ ਕੋਲ ਖੜਾ ਵਾ, ਨਹੀਂ ਆਪਾਂ ਉਹ ਲੈ ਜਾਣਾ ਸੀਗਾ। ਹਾਂਜੀ, ਲਓ ਜੀ, ਆ ਗਏ ਸੀਗੇ ਆਪਾਂ ਟਰੈਕਟਰ ਲੈ ਕੇ ਦੁਕਾਨ ਤੇ ਮੁੱਲਾਂਪੁਰ ਆਪਣੇ। ਇਹ ਸੀਲ ਪਵਾਉਣੀ ਸੀਗੀ, ਆਹ ਦੇ ਪਾ ਤੇਲ ਬਾਹਲਾ ਸੁੱਟ ਦੇਣਾ ਇਹ। ਆਹ ਦੇ।
ਆਹ ਦੇਖੋ ਜੀ, ਆਹ ਪਹਿਲਾਂ ਹੀ ਬਾਈ ਕੋਲੇ ਖੜ੍ਹਿਆ ਟਰੈਕਟਰ, ਕੰਮ ਕਰਾਉਣੇ ਆਏ ਹੋਏ ਆ। ਤੇ ਆਪਾਂ ਵੀ ਇਹਦਾ ਕਰਾਉਂਦੇ ਆ ਝੁੱਟੇ ਦਾ ਕੰਮ। ਦੇਖੋ, ਸਲਾਹ ਦਾ ਹਜੇ ਕੁਛ ਨਹੀਂ ਪਤਾ, ਸਲਾਹ ਵਿੱਚ ਇਹਦੀ ਵੀ ਬਣੀ ਜਾਂਦੀ ਆ ਵੀ ਇਹਨੂੰ ਲੈ ਜਾਈਏ ਫਤਿਹਗੜ੍ਹ ਸਾਹਿਬ। ਵਿੱਚ ਸਲਾਹ ਬਣੀ ਜਾਂਦੀ ਵੀ ਦੋਨੇ ਹੀ ਕਰ ਦਈਏ ਸਿੱਧੇ ਹਾਲੈਂਡ ਤੇ ਇਹ। ਪਰ ਨਾ ਥੋੜ੍ਹਾ ਜਿਹਾ ਐਂ ਹੋ ਜਾਂਦਾ ਫਿਰ ਆਪਾਂ ਨਾ ਇਹ ਚੱਲੇ ਆ ਆਪਾਂ ਸਭਾ ਤੇ, ਨਾ ਤਾਂ ਆਪਾਂ ਡੈਕ ਡੁੱਕ ਲਾਉਣੇ ਹੁੰਦੇ ਆ, ਨਾ ਕੁਛ ਹੋਰ, ਡੈਕ ਤਾਂ ਵੈਸੇ ਵੀ ਲਾਉਣਾ ਵੀ ਊਂ ਚੱਲ ਇਹਦੀ ਵੀ ਯਾਤਰਾ ਕਰਾ ਦਈਏ ਤਾਂ ਬਣਦਾ ਵਾ। ਪਾਏ ਹੁੰਦੇ ਸੀ ਆਪਣੇ ਛਤਰੀ ਛੁਤਰੀ, ਹੁੱਡ, ਸੀਲਿੰਗ, ਡੈਕ ਵੱਡਾ, ਸਲਾਂਸਰ, ਨਿਕਲ, ਸਟੀਅਰਿੰਗ, ਸਾਰਾ ਕੁਝ ਇਹਦਾ ਯਾਨੀ ਕਿ ਪਹਿਲਾਂ ਓਕੇ report ਹੁੰਦਾ ਸੀ, ਵਧੀਆ ਬੰਪਰ ਬੁੰਪਰ ਲੱਗਿਆ ਹੋਇਆ ਹਨਾ। ਦੇਖਿਆ ਹੋਣਾ ਜਿਹੜੇ ਪਹਿਲਾਂ ਦੇ ਜੁੜੇ ਹੋਏ ਆ ਜਾਂ ਹੁਣ ਵੀ ਫੋਟੋਆਂ ਫਾਟੋਆਂ 'ਚ ਪੁਰਾਣੀਆਂ 'ਚ। ਤਾਂ ਵਿਚਾਰਾ ਹੁਣ ਜਿੱਕਾਂ ਦੇ ਕੀਤਾ ਹੋਇਆ ਸੀਗਾ, ਹੁਣ ਇਹਨੂੰ ਕੱਢਿਆ ਦੁਬਾਰਾ ਕੀਤਾ ਰੈਡੀ, ਹੁਣ ਇਹਨੂੰ ਵੀ ਤਿਆਰ ਕਰਨਾ ਆਪਾਂ ਪੂਰਾ ਸਾਰਾ ਦੂਜੇ ਫਾਰਮ ਟਰੱਕਾਂ ਵਾਂਗੂ ਹੀ। ਇਹਨੂੰ ਸਿੰਪਲ ਨਹੀਂ ਰੱਖਦੇ ਕੋਈ ਨਾ, ਹੈ ਨਾ, ਹੌਲੀ ਹੌਲੀ ਸਾਰਾ ਕੁਛ ਹੀ ਆਪਾਂ ਕਰੀ ਜਾਣਾ ਵਾ। ਹੁਣ ਜਿਵੇਂ ਉਹ ਫਾਰਮ ਟਰੱਕ ਖੜ੍ਹਾ ਜਾਂਦਾ, ਆਪਾਂ ਅਪਗ੍ਰੇਡ ਕਰਾਉਣਾ ਕਿਉਂਕਿ ਉਹ ਅਨੰਦਪੁਰ ਸਾਹਿਬ ਲੈ ਕੇ ਜਾਣਾ, ਫਿਰ ਇਹਨੂੰ ਛੱਡ ਆਵਾਂਗੇ, ਫਿਰ ਗਾਹਾਂ ਹੋਰ ਵੀ ਜਿਹੜੀਆਂ ਸਲਾਹਾਂ ਬਣਦੀਆਂ ਕੋਈ ਨਾ ਸਾਰਾ ਕੁਝ ਤੁਹਾਨੂੰ ਦੱਸੀ ਜਾਵਾਂਗੇ ਹੌਲੀ ਹੌਲੀ ਜਿਵੇਂ ਜਿਵੇਂ ਵੀ ਬਣੂਗਾ। ਲਓ ਜੀ, ਆਹ ਖੋਲ੍ਹ ਲਿਆ ਸੀ ਬਾਈ ਨੇ ਮੂਹਰਿਓਂ। ਆਹ ਦੇ ਇਹਦੀ ਕੈਟ ਲੀਕ ਆ, ਬਸ ਕੈਟ ਪਾਉਣੀ ਆ ਆਪਾਂ। ਤੇਲ ਵੀ ਬਦਲਣ ਵਾਲਾ ਹੀ ਆ, ਤੇਲ ਵੀ ਫੜ ਹੀ ਲਿਆਉਂਦੇ ਆ, ਨਵਾਂ ਹੀ ਪਾ ਦਿੰਦੇ ਆ। ਕਰਾ ਦੇਣਾ ਇਹਦਾ ਵੀ ਕੰਮ, ਇਹਨੂੰ ਵੀ ਆਪਾਂ ਜਮਾਂ ਤਿਆਰ ਹੀ ਕਰਾ ਦੇਣਾ ਹੁਣ ਸਾਰਾ ਹੀ। ਬਸ ਹੌਲੀ ਹੌਲੀ ਕਰਾਂਗੇ, ਪਹਿਲਾਂ ਉਹ ਆ ਜੇ, ਫਿਰ ਹੋਰ ਦਾ ਨੰਬਰ ਹੀ ਟਰੈਕਟਰਾਂ ਦੇ ਬਾਹਲੇ ਲੱਗੀ ਜਾਂਦੇ ਆ। ਇੱਕ ਗਾਹਾਂ ਜਿਨ੍ਹਾਂ ਤੋਂ ਤਿਆਰ ਕਰਾਉਣਾ ਉਹਨਾਂ ਕੋਲ ਵੀ ਬਹੁਤ ਭੀੜ ਭੜੱਕਾ ਪੈਂਦਾ ਵਾ, ਪਰ ਊਂ ਆਪਾਂ ਨੂੰ ਪਹਿਲ ਤਾਂ ਦੇ ਦਿੰਦੇ ਆ ਉਹ ਪਹਿਲਾਂ, ਪਰ ਫੇਰ ਵੀ ਫਰਕ ਤਾਂ ਹੁੰਦਾ ਹੀ ਆ। ਕੋਈ ਨਾ ਇਹਦੀ ਸੀਲ ਲਿਆਉਂਦੇ ਆ ਹੁਣ ਆਪਾਂ ਫੜ ਕੇ ਹਨਾ, ਸੀਲ ਤੇ ਤੇਲ ਲੈ ਕੇ ਆਉਂਦੇ ਆ, ਪਵਾਉਂਦੇ ਆ। 6055 ਖੜ੍ਹਾ ਆਪਣਾ, ਉਹ ਵੀ ਲਿਬੜਿਆ ਐਂ ਖੜ੍ਹਾ ਵਾ, ਮਿੱਟੀ ਨਾਲ ਭਰਿਆ ਗਰਦੇ ਨਾਲ, ਉਹ ਵੀ ਕੱਢਣ ਵਾਲਾ ਪਿਆ ਵਾ। ਮਹਿੰਦਰਾ ਵੀ ਕੱਢਣਾ ਹਜੇ ਆਪਾਂ, ਮਹਿੰਦਰਾ ਵੀ ਭਰਿਆ ਪਿਆ ਗਰਦੇ ਨਾਲ। ਇਹ ਸਾਰੇ ਕਿਸੇ ਦਿਨ ਕੱਢਾਂਗੇ ਤੁਹਾਨੂੰ ਕੋਈ ਨਾ, ਸਾਰੇ ਬਲੌਗ ਪਾ ਕੇ ਨਾ ਸਾਰਿਆਂ ਦਾ ਦੱਸਾਂਗੇ ਕੀ ਕੀ ਮੋਡੀਫਿਕੇਸ਼ਨ ਕੀਤੀ ਹੋਈ ਹੈ, ਕੀ ਕੀ ਸਾਰਿਆਂ 'ਚ ਹਨਾ, ਕਿੰਨੇ ਕਿੰਨੇ ਖਰਚਾ ਹੋਇਆ। ਬਸ ਟਾਈਮ ਲੱਗਦੇ ਆਪਾਂ ਨੂੰ, ਇੱਕ ਦਿਨ ਆਪਾਂ ਲਾਵਾਂਗੇ ਜ਼ਰੂਰ ਸਾਰਿਆਂ ਤੇ, ਜਾਂ ਐਂ ਕਰਾਂਗੇ ਇੱਕ ਇੱਕ ਬਲੌਗ ਇਕੱਲੇ ਇਕੱਲੇ ਟਰੈਕਟਰ ਤੇ ਕੱਢ ਦਾਂਗੇ, ਮਹਿੰਦਰੇ ਤੇ, ਫਾਰਮ ਟਰੱਕਾਂ ਤੇ, ਸਾਰਿਆਂ ਤੇ ਕੱਢਾਂਗੇ। ਪਰ ਟਾਈਮ ਲੱਗੇ ਦੇ ਆ। ਹੁਣ ਆਪਾਂ ਅਗਲੇ ਮਹੀਨੇ ਜਨਵਰੀ 'ਚ ਫ੍ਰੀ ਹੋ ਜਾਣਾ, ਫਿਰ ਤੁਹਾਨੂੰ ਸਾਰਾ ਕੁਝ ਦੱਸਾਂਗੇ। ਆ ਹੁਣ ਸਭਾ ਤੇ ਜਾ ਆਈਏ, ਫਿਰ 30 ਜਾਂ 1 ਨੂੰ ਮੁੜ ਆਵਾਂਗੇ, ਉੱਥੋਂ ਮੁੜ ਕੇ ਆ ਕੇ ਫਿਰ ਆਪਾਂ ਆਹ ਬਾਈ ਨੇ ਆਪਾਂ ਨੂੰ ਕੱਢ ਕੇ ਦੇਤੀਆਂ ਸੀਗੀਆਂ ਦੋ ਸੀਲਾਂ ਤੇ ਬਸ ਚੱਲਦੇ ਆਂ ਆਪਾਂ, ਲੈ ਕੇ ਆਉਂਦੇ ਆਂ ਨਵੀਆਂ ਸਪੇਅਰ ਪਾਰਟ ਵਾਲੇ ਦੀਆਂ ਮੋਟਰਾਂ ਤੇ ਚੱਲਦੇ ਆਂ। ਇਹਨੂੰ ਇੱਥੇ ਛੱਡ ਕੇ ਜਾਂਦੇ ਆਂ, ਦੇ ਆਈਏ, ਪਵਾ ਦਈਏ, ਫਿਰ ਬਸ ਫਿਰ ਆਪਣਾ ਝੋਟਾ ਭੱਜਦਾ ਹੋ ਜਾਊਗਾ, ਭੱਜਦਾ ਯਾਨੀ ਕਿ ਰੋਡ ਤੇ ਚੱਲਦਾ ਹੋ ਜਾਊਗਾ। ਆਇਆ ਨਾ ਇੱਕ ਆਇਆ ਦਾ ਕੰਮ ਵੀ ਰਿਸਕੀ ਜਿਹਾ ਬਣਿਆ ਰਹਿੰਦਾ ਵਾ ਹਨਾ। ਹੁਣ ਤੇਲ ਲੀਕ ਆ, ਸੀਲ ਲੀਕ ਆ, ਕਿੱਥੇ leak, tractor out of control ਹੋ ਜੇ, ਡੋਲ ਜਵੇ ਹਨਾ, ਨਾਲ ਤਾਂ ਆਪਦੇ ਸੱਟ ਫੇਟ ਦਾ ਖਤਰਾ, ਨਾਲੇ ਮਸ਼ੀਨਰੀ ਭੰਨਾਂਗੇ ਆਪਾਂ, ਕੋਈ ਫਾਇਦਾ ਨਹੀਂਗਾ ਉਹਦਾ। ਤਾਂ ਹੀ ਹੁਣ ਇਹਨੂੰ ਆਪਾਂ ਹਿਸਾਬ ਨਾਲ ਹੀ ਚਲਾਉਂਦੇ ਹੁੰਦੇ ਸੀ, ਤਾਂ ਹੀ ਉਦੋਂ ਦਾ ਆ ਕੇ ਕੱਢਿਆ ਨਹੀਂ ਜ਼ਿਆਦਾ। ਹੁਣ ਜਦੋਂ ਪਵਾ ਤੇ ਕੰਮ ਕਰਾ ਦੇ, ਫਿਰ ਆਪਾਂ ਇਹਨੂੰ ਰੋਡ ਤੇ ਖਿੱਚਿਆ ਕਰਾਂਗੇ, ਦੱਬਿਆ ਕਰਾਂਗੇ। ਚੱਲਦੇ ਆ ਕੋਈ ਨਾ, ਲਿਆਈਏ ਸਪੇਅਰ ਪਾਰਟ ਵਾਲੇ ਦੇ ਨਾ, ਤੁਹਾਨੂੰ ਦੱਸਦੇ ਆ ਕਿੰਨੇ ਦੀ ਮਿਲਦੀ ਕਿੰਨੇ। ਇੱਕ ਇਹ ਲੈ ਕੇ ਆਉਣਾ, ਇੱਕ ਆਪਾਂ 2 ਲੀਟਰ ਤੇਲ ਲੈ ਕੇ ਆਉਣਾ ਵਾ ਪਾਵਰ ਸਟੀਅਰਿੰਗ। ਇਹ ਦੇਖ ਲਓ, ਇਹਦਾ ਜਿਹੜਾ ਤੇਲ ਆ 2000 ਸਟੀਅਰਿੰਗ ਦਾ, ਅੱਜ ਬਾਈ ਨੇ ਦੇਖਿਆ ਤੇਲ ਆਪਣਾ ਹਜੇ ਜਾਣੀ ਕਿ ਕੰਮ ਦਿੰਦਾ, ਵਧੀਆ ਪਿਆ ਵਾ। 2013 ਦਾ ਤੇਲ ਆ ਇਹਦਾ ਸਟੀਅਰਿੰਗ ਵਾਲਾ ਤੇ ਹੁਣ ਚੱਲਦਾ 24 ਚੱਲਦਾ, 10-11 ਸਾਲ ਹੋ ਗਏ, ਹਜੇ ਵੀ ਤੇਲ ਉਵੇਂ ਦਾ ਉਵੇਂ ਪਿਆ ਨਾ, ਕਿਉਂਕਿ ਆਪਣਾ ਟਰੈਕਟਰ ਚੱਲਿਆ ਹੀ ਨਹੀਂ ਕੁਛ ਵੀ। ਇਹ ਟਰੈਕਟਰ ਆ ਜਿਹਦੀ ਮੈਂ ਕੱਲ ਗੱਲ ਕਰਦਾ ਸੀਗਾ ਵੀ ਜਿਹਦੇ ਮੂਹਰੇ ਲਿਖਿਆ ਹੁੰਦਾ ਸੀ ਜਸਟ ਫਾਰ ਯਾਤਰਾ। ਇਹ ਆਪਾਂ ਕੱਲਾ ਟਰੈਕਟਰ ਯਾਤਰਾ ਵਾਸਤੇ ਹੀ ਰੱਖਿਆ ਹੁੰਦਾ ਸੀ। ਹੁਣ ਵੀ ਇਹ ਮੇਰੇ ਖਿਆਲ 'ਚ ਤੁਹਾਨੂੰ ਦੱਸਦਾ ਕਿੰਨੇ ਘੰਟੇ ਚੱਲਿਆ। ਇਹ ਕੱਲਾ ਹਜੂਰ ਅਨੰਦਪੁਰ ਸਾਹਿਬ ਜਾਂਦਾ ਹੁੰਦਾ ਸੀ, ਫਤਿਹਗੜ੍ਹ ਸਾਹਿਬ, ਇਹ ਕੱਲਾ ਯਾਤਰਾ ਤੇ ਜਾਂਦਾ ਹੁੰਦਾ ਸੀ ਆਪਣਾ ਟਰੈਕਟਰ, ਕਿਤੇ ਵੀ ਯਾਤਰਾ ਤੇ ਜਾਣਾ। ਚੱਲਦੇ ਆ ਹੁਣ, ਪੁਸ਼ਪਿੰਦਰ ਸਿੰਘ ਜੀ ਮੋਟਰਸਾਈਕਲ ਚਲਾਉਣ ਲੱਗੇ ਆ। ਚੱਲੋ ਪਿੰਦਰ। ਹੈਂ? ਘੱਟ ਆ, ਥੋੜੀ ਜਿਹੀ ਘੱਟ ਆ, ਥੋੜਾ ਜਿਹਾ ਲਿਪਦਾ। ਸੀਲ ਪਵਾਉਂਦੇ ਪਵਾਉਂਦੇ ਮੋਟਰਾਂ ਦਾ ਟਾਇਰ ਪਵਾਉਣਾ ਪੈ ਜੇ, ਹੋਰ ਕਿਆ। ਚੱਲ ਕੋਈ ਨਾ, ਚਲੋ ਜੀ, ਮਿਲਦੇ ਆ ਦੁਕਾਨ ਤੇ ਆ ਕੇ ਆਪਾਂ ਤੁਹਾਨੂੰ। ਕੋਈ ਨਾ, ਸਮਾਨ ਆਪਾਂ ਲੈ ਲਿਆ ਸੀਗਾ। ਆਹ ਸੀਲ ਕਿੱਟ ਆ ਫਾਰਮ ਟਰੈਕ 60 ਦੀ ਆ, 2 ਲੀਟਰ ਆਪਾਂ ਤੇਲ ਲੈ ਲਿਆ ਸਟੀਅਰਿੰਗ ਵਾਲਾ। ਤੇ ਚੱਲਦੇ ਆ ਹੁਣ ਆਪਾਂ ਲੈ ਕੇ ਬਾਈ ਕੋਲੇ ਉੱਥੇ ਦੁਕਾਨ ਤੇ, ਮਿਲਦੇ ਆ ਤੁਹਾਨੂੰ ਜਾ ਕੇ। ਚੱਲ ਚੱਲ, ਬੱਸ ਹੀ ਆ। ਅੱਜ ਤਾਂ ਡਰਾਈਵਰ ਸਾਹਿਬ ਦੇ ਟੋਪਾ ਏਡਾ ਲਿਆ ਹੋਇਆ ਸਿਰ ਤੇ, ਮਗਰ ਦੀਂਹਦਾ ਨਹੀਂ ਕੋਈ। ਚਲੋ ਜੀ ਡਰਾਈਵਰ ਸਾਹਿਬ, ਚੱਲੀਏ। ਮੁੱਲਾਂਪੁਰ ਸ਼ਹਿਰ ਦਿਖਾ ਦਈਏ ਲੋਕਾਂ ਨੂੰ ਆਪਣਾ। ਆਹ ਬਾਈ ਸਾਡਾ ਮੁੱਲਾਂਪੁਰ ਸ਼ਹਿਰ ਆ, ਦੇਖ ਲਓ ਤੁਸੀਂ, 24 ਘੰਟੇ ਜਾਮ ਹੀ ਰਹਿੰਦਾ ਇੱਥੇ, ਦੇਖ ਲਓ। ਤਿੰਨ ਹੋਰ ਲੰਘ ਗਈਆਂ ਫਤਿਹਗੜ੍ਹ ਸਾਹਿਬ ਨੂੰ। ਸਾਡੇ ਟਰਾਲੀਆਂ ਹੀ ਬਹੁਤ ਲੰਘੀ ਜਾਂਦੀਆਂ ਅੱਜ ਤਾਂ। ਘੱਟੋ 25-26 ਲੋਕ ਤੁਰਨ ਲੱਗਦੇ ਆ, 28-29 ਦੀ ਸਭਾ ਹੁੰਦੀ ਆ ਹਨਾ, 27-28 ਦੀ। ਐਤਕੀ ਤਾਂ ਮੈਂ ਕਹਿੰਦਾ ਕੱਲ ਦੀ ਦੇਖੀ ਜਾਂਦੇ ਆ, 23 ਦੇ, 22-23 ਦੇ। ਕੱਲ ਵੀ ਅਸੀਂ ਆਉਂਦੇ ਸੀਗੇ, ਸਾਨੂੰ ਰੋਡ ਤੇ ਬੜੀਆਂ ਟਰਾਲੀਆਂ ਮਿਲੀਆਂ, ਪੁੱਛੋ ਹੀ ਨਾ ਤੁਸੀਂ। ਬਹੁਤ ਸੰਗਤ ਜਾ ਰਹੀ ਹੈ ਐਤਕੀ, ਬਹੁਤ ਜ਼ਿਆਦਾ। ਮਤਲਬ ਸਾਨੂੰ ਵੀ ਜਾ ਕੇ ਦੇਖਣਾ ਪੈਣਾ ਟਰਾਲੀ ਪੁਰਾਣੀ ਜਗ੍ਹਾ ਤੇ ਸਾਡੀ ਤੇ ਕੋਈ ਕੱਢ ਨਾ ਗਿਆ ਹੋਵੇ, ਜਿੱਥੇ ਕੱਢਦੇ ਹੁੰਦੇ ਆ। ਜਗ੍ਹਾ ਨਾ ਬਦਲਣੀ ਪੈ ਜੇ ਐਤਕੀ। ਚਲੋ ਕੋਈ ਨਾ, ਜਾ ਕੇ ਦੇਖਾਂਗੇ। ਪਹਿਲਾਂ ਟਰੈਕਟਰ ਤਿਆਰ ਕਰਾ ਲਈਏ ਆਪਣਾ, ਦੂਜਾ ਤਾਂ ਤਿਆਰ ਹੀ ਖੜਾ ਲੈ ਕੇ ਜਾਣ ਵਾਲਾ।
ਅੱਜ ਤੁਹਾਨੂੰ ਬਲੌਗ 'ਚ ਦੱਸਦੇ ਆਂ ਐਂਡ 'ਚ ਹਾਲੈਂਡ ਦਾ ਖਰਚਾ ਵੀ ਹਜੂਰ ਸਾਹਿਬ ਦਾ ਕਿੰਨਾ ਲੱਗਿਆ ਤੇਲ ਆਪਣਾ। ਪਹਿਲਾਂ ਆਹ ਕਰਾ ਕੇ ਟਰੈਕਟਰ ਲੈ ਜਾਈਏ ਘਰੇ, ਫਾਰਮ ਟਰੈਕ ਆਪਣਾ। ਉਹ ਵੀ ਮਿੱਤਰੋ ਆ ਗਏ ਸੀ ਆਪਾਂ ਟਰੈਕਟਰ ਕੋਲ। ਚਲਗਲ ਚਲਗਲ ਹੋਈ ਪਈ ਆ ਚਾਰੇ ਪਾਸੇ, ਚਲਗਲ ਚਲਗਲ। ਸਮਾਨ ਲਿਆਂਦਾ ਸੀ ਆਪਾਂ। ਕਾਹਦਾ ਅੱਜ ਦਾ ਦਿਨ ਮੀਂਹ ਪੈ ਗਿਆ, ਮੀਂਹ ਨੇ ਸਾਰਾ ਕੁਛ ਹੀ ਖਰਾਬ ਕੀਤਾ ਪਿਆ। ਟਰੈਕਟਰ ਦਾ ਦੇਖੋ ਤੁਸੀਂ ਲੈ, ਕੱਚੇ ਤੱਕ ਛਿੱਟੇ ਖੜੇ ਪਏ ਆ। ਦੂਜੇ ਟਰੈਕਟਰ ਕੱਢਣ ਨੂੰ ਜੀ ਕਰਦਾ ਕਿਤੇ ਇਹੋ ਜਿਹੇ ਦਿਨਾਂ ਚ? ਭੁੱਲ ਕੇ ਵੀ ਨਹੀਂ, ਭੁੱਲ ਕੇ ਵੀ ਨਹੀਂ ਜੀ ਕਰਦਾ। ਲੈ ਕੱਚੇ ਤੱਕ ਜਾਂਦੇ ਆ ਛਿੱਟੇ ਗਾਰੇ ਦੇ। ਰੋਜ਼ ਹੀ ਲਵੇਟਦੇ ਆ ਸਾਰੇ, ਤਾਂ ਹੀ ਅੰਦਰ ਲਾਏ ਪਏ ਆਪਣੇ। ਲਓ ਜੀ, ਸਮਾਨ ਤੁਹਾਡਾ ਸਰ ਪਾ ਦਿਓ ਜੀ। ਚੱਲੀਏ ਫਿਰ ਟਾਈਮ ਨਾਲ ਇਹਨੂੰ ਲੈ ਕੇ ਆਪਾਂ। ਵਿਚਾਰੇ ਤੇ ਮਿਹਨਤ ਲਾਉਣ ਵਾਲੀ ਪਈ ਆ। ਦੇਖੋ ਕਿੱਥੇ ਤੱਕ ਗਾਰਾ ਕੱਢੇ, ਧੋਤਾ ਹੀ ਨਹੀਂ ਹੈਗਾ ਸੁੱਖ ਨਾਲ, ਧੋਣ ਵਾਲਾ ਪਿਆ ਸਾਰਾ ਹੀ। ਹਾਰਨ ਵੀ ਦੇਖਣ ਵਾਲੇ ਚੱਲਦੇ ਨਹੀਂਗੇ ਹੁਣ, ਬਾਜ਼ਾਰ ਚ ਮਾਰਦੇ ਸੀਗੇ। ਤਾਰਾਂ ਤੂਰਾਂ ਸਭ ਲਹੀਆਂ ਪਈਆਂ ਤੇ ਵੱਢੀਆਂ ਪਈਆਂ। ਦੇਖੋ ਜਿਮ ਵਾਲੇ ਬੰਦਿਆਂ ਦਾ ਕਹਿੰਦੇ ਐਂ ਹੁੰਦਾ, ਸਾਹਮਣੇ ਦੁਕਾਨ ਦੇਖੀ, ਪਨੀਰ ਲਿਆਂਦਾ, ਲੱਗ ਗਿਆ ਖਾਣ। ਕਹਿੰਦਾ ਸਰੀਰ 'ਚ ਜਾਨ ਨਿਕਲਣੀ ਚਾਹੀਦੀ ਆ। 10-12 ਦਿਨ ਜਿਹੜੀ ਜਿਮ ਨਹੀਂ ਨਾ ਲਾਈ, ਗਿਆ ਨਹੀਂ ਮੁੰਡਾ ਇਹ। ਕਹਿੰਦਾ ਖਾ ਖਾ ਕੇ ਐਂ ਪੂਰਾ ਕਰ ਦੇਣਾ ਸਾਰਾ ਕੁਝ ਹੀ ਕੋਟਾ, ਜਿੰਨਾ ਕੋ ਬਾਹਰ ਰਹਿ ਕੇ ਬਾਹਰ ਖਾਧਾ। ਟਲਦਾ ਨਾ, ਜਮੇ ਹੀ ਨੀ ਟਲਦਾ। ਡਿਜ਼ਾਈਨ ਪਾਪਾ ਖਾਂਦਾ ਚੀਜ਼ਾਂ। ਨੇ, ਨੇ, ਨੇ। ਜਿੰਨੀ ਨਿਗਾਹ ਲਾਈ ਜਾਂਦਾ ਨਾ, ਪੁੱਛੋ ਨਾ। ਚੱਕ, ਜਾਣ ਦੇ ਅੰਦਰ ਨੂੰ ਹੁਣ, ਜਾਣ ਦੇ। ਚੱਕ। ਲਓ ਜੀ, ਬਾਈ ਨੇ ਆਹ ਖੋਲ੍ਹਿਆ ਸੀਗਾ ਅੱਜ ਗਾਡਾ ਜਾਂ ਸਟੀਅਰਿੰਗ ਵਾਲਾ, ਇਹ ਚ ਪਾ ਤੀਆਂ ਸੀਲਾਂ ਸੂਲਾਂ ਸਾਰੀਆਂ ਪਾ ਤੀਆਂ। ਬਸ ਕਸਣ ਲੱਗੇ ਆ ਤੇ ਤੇਲ ਲੈ ਕੇ ਆਂਦਾ ਸੀ ਜਿਹੜਾ ਆਪਾਂ ਨਵਾਂ, ਉਹ ਪਾਉਣ ਲੱਗੇ ਆ ਬਾਈ ਹੁਣ। ਬਾਈ ਦੂਜਾ ਕੱਢਤਾ ਸਾਰਾ ਹੱਲੜ ਦਾ ਨਵਾਂ ਪੁਰਾਣਾ? ਲਓ ਜੀ, ਪੁਰਾਣਾ ਤੇਲ। ਠੀਕ ਹੈ ਜੀ। ਬਸ ਨਵਾਂ ਤੇਲ ਵੀ ਆਪਾਂ ਨਵਾਂ ਹੀ ਪਾਤਾ, ਦੂਜਾ ਹੈ ਤਾਂ ਵਧੀਆ ਸੀ ਹਜੇ। ਹੁਣ ਤੁਹਾਨੂੰ ਬਾਲਟੀ 'ਚ ਵਧੀਆ ਪਿਆ ਸੀ ਜਮਾਂ ਸਾਫ਼। ਲੈ। ਵਧੀਆ ਪਿਆ ਸੀ, ਇਹ ਵੀ ਲਾਲ ਪਿਆ ਸੀ ਅਜੇ ਤਾਂ ਤੇਲ। ਪਰ ਕੋਈ ਨਾ, ਹੁਣ ਸਟੀਅਰਿੰਗ ਖੋਲ੍ਹਿਆ ਤਾਂ ਹੈਗਾ, ਬਦਲਾ ਹੀ ਦਿੱਤਾ ਆਪਾਂ, ਕਿਹਾ ਤੇਲ ਵੀ ਬਦਲ ਹੀ ਦੇ ਬਾਈ ਨੂੰ ਕਿਹਾ। ਜਿਹੜਾ ਜਿਹੜਾ ਕੰਮ ਜਿਵੇਂ ਜਿਵੇਂ ਕਰਾਵਾਂਗੇ ਨਾਲੋਂ ਨਾਲ ਵਧੀਆ ਓਕੇ ਹੋਈ ਜਾਵੇ ਆਪ, ਹਨਾ। ਕੀ ਭਲਾ 500-700 ਦੀ ਚੀਜ਼ ਨਹੀਂ ਹੁੰਦੀ, ਉਹਦੇ ਪਿੱਛੇ ਕੱਚ ਜਿਹਾ ਛੱਡ ਦਈਏ, ਨਹੀਂ ਸੀਲਾਂ ਪਵਾ ਕੇ ਤੁਰ ਜਾਂਦੇ, ਹਨਾ। ਨਾਲ ਹੀ ਤੁਸੀਂ ਵੀ ਜੇ ਕਰਾਉਂਦੇ ਹੁੰਦੇ ਹੋ ਨਾ ਕਿਸੇ ਵੀ ਟਰੈਕਟਰ ਦਾ ਨਿੱਕਾ ਮੋਟਾ ਕੰਮ ਕਰਾਉਣ ਜਾਂਦੇ ਹੋ, ਭਾਵੇਂ 1000 2000 ਹੀ ਲੱਗਦਾ ਹੋਵੇ, ਨਾਲੋਂ ਨਾਲ ਉਹ ਕਰਾ ਹੀ ਲਿਆ ਕਰੋ। ਕਿਉਂ ਹੁਣ ਮਿਸਤਰੀ ਨੇ ਲੇਬਰ ਵੀ ਲੈਣੀ ਆ, ਖੋਲ੍ਹਣ ਦੀ ਲੈਣੀ ਤਾਂ ਹੈਗੀ ਆ, ਦੁਬਾਰਾ ਜਦੋਂ ਪਵਾਉਣ ਆਵਾਂਗੇ ਉਦੋਂ ਦੁਬਾਰਾ ਫੇਰ ਲੇਬਰ ਲਊ। ਹੁਣ ਕਿਤੇ ਇੱਕੋ ਲੇਬਰ 'ਚ ਕੰਮ ਹੋ ਜਾਂਦਾ, ਨਾਲੇ ਚੀਜ਼ ਐ ਭਰੋਸਾ ਹੋ ਜਾਂਦਾ ਵੀ ਹੁਣ ਓਕੇ report ਆ, ਨਵੀਂ ਪਾਈ ਆ ਆਪਾਂ। ਪੁਰਾਣਾ ਤੇਲ ਪੁਰਾਣਾ ਹੀ ਹੁੰਦਾ ਵਾ, ਹੁਣ ਲੱਗਿਆ ਤਾਂ ਬਦਲਤਾ ਕੀ।
ਜਿਹੜੇ ਲਾਉਣੇ ਆ ਪੈਸੇ ਚਾਰ ਲੱਗ ਹੀ ਜਾਂਦੇ ਹੁੰਦੇ ਆ ਮੁੜ ਕੇ। ਕਈ ਵਾਰੀ ਹਨਾ ਤੇਲ ਪੁਰਾਣਾ ਬਾਹਲਾ ਹੋਵੇ, ਕਚਰਾ ਹੋਵੇ ਬਾਹਲਾ, ਉਹ ਵੱਢ ਦਿੰਦਾ ਵਾ ਮੁੜ ਕੇ ਫੇਰ ਨਵੀਆਂ ਪੁਰਾਣੀਆਂ ਸੀਲਾਂ, ਫੇਰ ਦੁਬਾਰਾ ਫੇਰ ਆਪਾਂ ਸੀਲਾਂ ਤੇ ਤੇਲ ਬਦਲਾਉਂਦੇ ਰਹਿੰਦੇ ਆ। ਇਸ ਲਈ ਜਦੋਂ ਕੋਈ ਕੰਮ ਕਰਾਉਂਦੇ ਹੋ, ਸਾਰੇ ਨਾਲ ਲੱਗਦਾ ਨਾ ਥਿੱਕਾ ਮੋਟਾ ਨਵਾਂ ਹੀ ਪਵਾ ਦਿਆ ਕਰੋ, ਚੇਂਜ ਹੀ ਕਰਾ ਦਿਆ ਕਰੋ ਸਾਰਾ ਹੀ A to Z। ਲਓ ਜੀ, ਹੋ ਗਿਆ ਸੀਗਾ ਕੰਮ ਓਕੇ ਤੇ ਆਪਾਂ ਚੱਲਦੇ ਹਾਂ ਹੁਣ, ਟਰੈਕਟਰ ਕੱਢਦੇ ਆ ਇੱਥੋਂ, ਬਾਜ਼ਾਰ ਵਿੱਚ ਦੀ ਹੋ ਕੇ ਚੱਲਦੇ ਆ। ਹੁਣ ਪਾਇਲਟ ਸਰਦਾਰ ਪੁਸ਼ਪਿੰਦਰ ਸਿੰਘ ਜੀ ਬਣਨ ਲੱਗੇ ਆ। ਇਹ ਕਹਿੰਦਾ ਮੈਂ ਲੈਣਾ ਟਰਾਈ, ਮਾਂ ਦੇਖਦਾ ਕਿੰਨੀ ਕਲੀਦੀ ਮਾਰਦਾ। ਇਹਨੂੰ ਕੀ ਪਤਾ ਵੀ ਹੁਣ ਕੀ ਮਾਰਨੀ ਆ, ਹੁਣ ਤਾਂ ਕੰਮ ਹੋ ਗਿਆ ਇਹਦਾ ਓਕੇ। ਚੱਲ ਵੀ ਸ਼ੇਰਾ। ਮੈਨੂੰ ਤਾਂ ਹਾਲੀ ਖੰਘ ਹੀ ਨਹੀਂ ਲੋਟ ਆਉਂਦੀ ਪਈ। ਚੱਲ ਕੱਢ ਬਾਹਰ। ਉਹ ਖਸਮਾ ਬਾਹਰ ਕੱਢਣਾ। ਲਓ ਜੀ, ਚੱਲਦੇ ਆਂ ਆਪਾਂ, ਚੱਲਦੇ ਮੇਰੇ ਵੀਰੋ, ਚੱਲਦੇ ਆਂ ਆਪਾਂ ਹੁਣ। ਓਕੇ ਆ ਨਾ report? ਓਕੇ ਆ, ਬਿਲਕੁਲ ਓਕੇ ਆ। ਲਓ ਜੀ, ਟਰੈਕਟਰ ਕੱਢ ਲਿਆ ਸੀ ਆਪਾਂ। ਆਪਣੇ ਜਾਮ ਹੀ ਬਹੁਤ ਲੱਗਦਾ ਆਇਆ ਨਾ ਇੱਥੋਂ, ਰੋਡ ਵਾਲੇ ਪਾੜਦੇ ਆ ਚੌਂਕ ਚੋਂ। ਹੁਣ ਸਿੱਧਾ ਮੇਨ ਲੁਧਿਆਣਾ ਮੋਗਾ, ਸੱਚ ਮੋਗਾ ਫਿਰੋਜ਼ਪੁਰ ਰੋਡ ਜਾਂਦਾ, ਇੱਧਰ ਨੂੰ ਬਰਨਾਲਾ ਬਠਿੰਡਾ ਆ ਜਾਂਦਾ ਵਾ। ਤਾਂ ਕਰਕੇ ਆਪਣੇ ਟ੍ਰੈਫਿਕ ਹੀ ਬਾਹਲਾ ਇੱਕ ਲੁਧਿਆਣੇ। ਤੁਹਾਨੂੰ ਪਤਾ ਹੈ ਲੁਧਿਆਣਾ ਏਰੀਆ ਕਿਹੋ ਜਿਹਾ ਵਾ, ਟ੍ਰੈਫਿਕ ਨਾਲ ਹੀ ਭਰਿਆ ਰਹਿੰਦਾ। ਲੁਧਿਆਣੇ ਏਰੀਆ ਜਿੱਧਰ ਨੂੰ ਮਰਜ਼ੀ ਚਲਿਓ, ਜਿਹੜੇ ਮਰਜ਼ੀ ਨਿੱਕੇ ਤੋਂ ਨਿੱਕੇ ਸ਼ਹਿਰ ਪਿੰਡ ਵਾਲੇ ਨੂੰ, ਟ੍ਰੈਫਿਕ ਤੁਹਾਨੂੰ ਮਿਲਣਾ ਹੀ ਮਿਲਣਾ ਆਪਣੇ ਦੇ ਏਰੀਏ 'ਚ। ਹਾਂ, ਲਾਈਟਾਂ ਨਾਲ ਜਗਮਗਾਉਂਦਾ ਸੋਹਣਾ ਜਿਹਾ ਸ਼ਹਿਰ ਸਾਡਾ ਮੁੱਲਾਂਪੁਰ। ਸਾਨੂੰ ਲੁਧਿਆਣੇ ਜ਼ਿਆਦਾ ਜਾਣ ਦੀ ਲੋੜ ਹੀ ਨਹੀਂ ਪੈਂਦੀ, ਮੁੱਲਾਂਪੁਰ ਹੀ ਸਾਡਾ ਇੰਨਾ ਘੈਂਟ ਬਣਿਆ ਹੋਇਆ ਵਾ। ਚਲੋ ਜੀ, ਚੱਲਦੇ ਹਾਂ ਹੁਣ ਪਿੰਡ ਨੂੰ, ਜਾ ਕੇ ਮਿਲਦੇ ਹਾਂ ਤੁਹਾਨੂੰ। ਹਾਂਜੀ, ਲਓ ਜੀ, ਆਪਾਂ ਪਿੰਡ ਨੂੰ ਜਾ ਰਹੇ ਸੀ। ਆਪਣੇ ਨਾ ਆਹ ਜਿਵੇਂ ਲੁਧਿਆਣੇ ਬਣੀਆਂ ਹੋਈਆਂ ਕਲੋਨੀਆਂ, ਆਪਣੇ ਵੀ ਐਰੋ ਹੱਬ ਬਹੁਤ ਸੋਹਣਾ ਬਣਿਆ ਹੋਇਆ, ਇੱਥੇ ਖਾਣ ਪੀਣ ਵਾਲਾ ਸਿਸਟਮ ਹੁੰਦਾ ਵਾ। ਇੱਥੇ ਆਪਾਂ ਜ਼ਿਆਦਾਤਰ ਰੀਲਾਂ ਬਣਾਉਂਦੇ ਨੇ, ਜਿਹੜੀਆਂ ਤੁਹਾਨੂੰ ਇੰਸਟਾ ਰੀਲਾਂ ਦੇਖਣ ਨੂੰ ਮਿਲਦੀਆਂ ਨਾ, ਆਹ ਲੋਕੇਸ਼ਨ ਆ ਆਪਣੀ, ਉਹ ਆਹ ਲੋਕੇਸ਼ਨ। ਕੈਮਰਾ ਸਾਫ਼ ਕਰ ਲਈਏ ਇੱਕ ਮਿੰਟ। ਆਹ ਲੋਕੇਸ਼ਨ ਆ, ਇੱਥੇ ਆਪਾਂ ਜ਼ਿਆਦਾਤਰ ਰੀਲਾਂ ਬਣਾਉਂਦੇ ਹੁੰਦੇ ਆ। ਬਹੁਤ ਸੋਹਣੀ ਬਣੀ ਹੋਈ ਆ ਕਲੋਨੀ ਜੀ। ਆਹ ਸਾਡੇ ਪਿੰਡ ਦੇ ਦਾ ਬੰਦੇ ਦਾ। ਹੁਣ ਅਸੀਂ ਵੀ ਠੰਡ ਹੀ ਬਾਹਲੀ ਆਈ ਹੋਈ ਹੈ, ਕੌਫੀ ਪੀਣ ਆਏ ਸੀ, ਬਰਿਸਤਾ ਕੌਫੀ ਕੂਫੀ ਪੀ ਕੇ ਫੇਰ ਹੀ ਜਾਵਾਂਗੇ ਘਰ ਨੂੰ, ਐ ਨਹੀਂ ਜਾਂਦੇ ਹੈਗੇ। ਸੋਹਣਾ ਬਣਿਆ ਹੋਇਆ ਵਧੀਆ। ਤੇ ਇੱਥੇ ਅਸੀਂ ਜ਼ਿਆਦਾਤਰ ਰੀਲਾਂ ਰੂਲਾਂ ਕੱਢਣ ਇੱਥੇ ਹੀ ਆਈਦਾ ਵਾ, ਜਦੋਂ ਵੀ ਆਈਦਾ ਵਾ। ਸਬਵੇ ਹੋ ਗਿਆ, ਡੋਮੀਨੋਜ਼, ਬਰਿਸਤਾ, ਸਾਰਾ ਕੁਝ ਹੀ ਖੁੱਲਿਆ ਹੋਇਆ ਇੱਥੇ ਆਪਣੇ। ਬੜਾ ਬੜਾ ਵਧੀਆ ਕਲੋਨੀ ਆ। ਤਾਂ ਹੀ ਤਾਂ ਰੀਲਾਂ ਇੰਨੀਆਂ ਸੋਹਣੀਆਂ ਸੋਹਣੀਆਂ ਬਣਦੀਆਂ ਹੁੰਦੀਆਂ ਝੋਟਿਆਂ ਦੀਆਂ ਆਪਣੇ ਦੀਆਂ। ਚੈੱਕ ਕਰੋ, ਲਾਤਾ ਲਿਆ ਕੇ ਮੂਹਰੇ ਠੋਕ ਕੇ। ਚੱਲਦੇ ਆ ਹੁਣ, ਤੁਹਾਨੂੰ ਕੋਈ ਨਾ ਬਾਅਦ ਚ ਮਿਲਦੇ ਆ ਆਪਾਂ। ਮਾੜਾ ਜਿਹਾ ਹਿੱਲ ਪਈਏ ਇੱਥੋਂ। ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਚੱਕੋ ਜੀ। ਸੋਹਣਾ ਲੱਗਦਾ ਐ ਵੀ ਨਾ, ਇੱਕ ਅੱਧਾ ਟਰੈਕਟਰ ਐਂ ਵੀ ਹੋਵੇ, ਜਿਵੇਂ ਬਸ ਟਾਇਰ ਟੂਰ ਪਾ ਕੇ ਸਿੰਪਲ ਡੈਕ ਲੱਗਿਆ ਹੋਵੇ ਕੱਲਾ ਨਾ, ਐਂ ਵੀ ਸਿੰਪਲ ਜਿਹਾ। ਦੇਖੋ ਸੋਹਣਾ ਕਿੰਨਾ ਲੱਗਦਾ ਵਾ। ਜਿਵੇਂ ਭਜਾਉਣ ਭਜੂਣ ਵਾਲਾ ਟਰੈਕਟਰ ਜਿਵੇਂ ਆਪਣਾ ਭੱਜਦਾ ਵਾ ਹਨਾ, ਭਜਾਉਣ ਭਜੂਣ ਵਾਲਾ ਤਾਂ ਐਂ ਹੋਣਾ ਚਾਹੀਦਾ ਵਧੀਆ ਸਿੰਪਲ ਜਿਹਾ ਜ਼ਿਆਦਾਤਰ। ਚਲੋ ਮਿਲਦੇ ਆ ਕੋਈ ਨਾ ਤੁਹਾਨੂੰ। ਨਿਕਲੇ ਸੀ ਆਪਾਂ, ਹੁਣ ਚੱਲਦੇ ਆ ਘਰ ਨੂੰ, ਬਹਿੰਦੇ ਆ ਟਰੈਕਟਰ ਤੇ। ਉੱਪਰ ਠੰਡ ਬਹੁਤ ਆ ਭਰਾਵਾ। ਕੀੜੀ ਦੀ ਚਾਲ, ਕੀੜੀ ਦੀ ਚਾਲ ਬੋਲੋ। अभी हम इस शेर को भगाएंगे नहीं, अभी धीरे धीरे जाएंगे, because too much cold. ਓਏ ਕੋਲਡ ਹੁੰਦਾ ਨਾ, ਕੋਲਡ ਹੁੰਦਾ ਨਾ, ਠੰਡ ਆ, ਹਾਂ, ਟੂ ਮੱਚ ਠੰਡ ਆ, ਆਉਂਦੀ ਨਹੀਂ ਨਾ, ਕੀ ਕਰੀਏ। ਚਲੋ ਅਸੀਂ ਚੱਲਦੇ ਆ ਘਰ ਨੂੰ। ਭਾਵੇਂ ਠੰਡ ਹੀ, ਖੰਘ ਪਹਿਲਾਂ ਹੀ ਹੋਈ ਪਈ ਆ, ਠੰਡ ਲੱਗ ਲੱਗ। ਵੀਰ ਜੀ, ਵੀਰ ਜੀ, धीरे से निकालना इसको। ਮੈਂ ਸਿੱਟੇ ਬਹੁਤ ਪੈਂਦੇ ਆ ਇੱਕ ਤਾਂ। ਹਾਏ ਹਾਏ ਓਏ, ਹਾਏ ਹਾਏ ਓਏ, ਠੰਡ ਹੋਈ ਪਈ। ਘਰੇ ਆ ਗਏ ਸੀਗੇ ਆਪਾਂ, ਆਪਾਂ ਟਰੈਕਟਰ ਲਾਈਏ ਅੰਦਰ। ਆਇਆ ਵੀ ਲਾ ਦੇ ਸ਼ੇਰਾ। ਲਓ ਜੀ, ਆ ਗਏ ਅੰਦਰ ਆਪਾਂ। ਆਹ ਖੜਾ ਹੌਲੈਂਡ, ਤੁਹਾਨੂੰ ਹੌਲੈਂਡ ਦਿਖਾਉਂਦੇ ਆਪਣਾ। ਇਹ ਨਾ ਅੱਜ ਕੱਢਣਾ ਤੇ ਇਹ ਸੀ, ਇਹਦਾ ਕੰਮ ਕਰਾਉਣ ਜਾਣਾ ਸੀਗਾ, ਪਰ ਚੱਕਰ ਆਏਂ ਪੈ ਜਾਂਦਾ ਨਾ ਫਿਰ ਤੁਹਾਨੂੰ ਪਤਾ। ਟਰੈਕਟਰ ਆ ਲੋ, ਹਜੇ ਵੀ ਗਰਦਾ ਅੰਦਰ ਖੜੇ ਦੇ ਵੀ ਗਰਦਾ ਪੈ ਗਿਆ। ਕੱਲ ਧਵਾ ਕੇ ਲੈ ਕੇ ਆਂਦਾ, ਮੀਂਹ ਪਿਆ, ਫਿਰ ਆਪਾਂ ਪਰਸੋਂ ਨੂੰ ਜਾਣਾ ਵਾ ਤੇ ਪਤਾ ਹੀ ਨਹੀਂ ਲੱਗਦਾ ਹੈਗਾ, ਦੁਬਾਰਾ ਧੋਣਾ ਕਰਨਾ ਪੈਂਦਾ। ਆਹ ਖੜਾ ਹੌਲੈਂਡ ਆਪਣੇ ਵਾਲਾ, ਉਹ ਮਹਿੰਦਰਾ ਖੜਾ ਉਧਰ ਢਕਿਆ। ਟਰੈਕਟਰ ਤਾਂ ਸੱਜੇ ਖੱਬੇ ਕਰਕੇ ਲਾਏ ਹੋਏ ਆ ਸਾਰੇ ਉਰੇ ਪਰੇ ਲਿਬੜੇ ਲਿਬੜੇ ਜਿਹੇ ਖੜੇ ਆ। ਹਜੇ ਚਮਕਦਾ ਆਪਣਾ ਕੱਲ ਧਵਾਇਆ ਕਰਕੇ। ਇਹਦਾ ਹੁਣ ਵੀਰ ਆਪਣੇ ਤੋਂ ਨਾ ਕਮੈਂਟਾਂ 'ਚ ਬਹੁਤ ਜ਼ਿਆਦਾ ਪੁੱਛਦੇ ਵੀ ਵੀਰੇ ਤੇਲ ਕਿੰਨਾ ਖਾਧਾ ਹਜੂਰ ਸਾਹਿਬ ਦਾ। ਬਾਈ ਆਪਣਾ ਟਰੈਕਟਰ ਆਉਣ ਜਾਣ ਦਾ 79,000 ਦਾ ਤੇਲ ਖਾ ਗਿਆ। ਤੇ ਰਾਹ ਗਏ ਸੀ ਆਪਾਂ ਇੱਥੋਂ ਬਰਨਾਲੇ ਨੂੰ ਹਨਾ, ਬਰਨਾਲਿਓਂ ਸੰਗਰੂਰ, ਸੰਗਰੂਰ ਤੋਂ ਜੀਂਦ ਪਾਤੜਾਂ ਹੋ ਕੇ ਹਨਾ, ਪਾਤੜਾਂ ਜੀਂਦ ਹੋ ਕੇ ਸੌਰੀ। ਤੇ ਜੀਂਦ ਤੋਂ ਨਾ ਬਾਹਰੋਂ ਬਾਹਰ ਜਾਣਾ ਪੈਂਦਾ, ਜਿਹੜਾ ਰੋਹਤਕ ਜਾਂ ਰੋਹਤਕ ਵਾਲਾ ਹਾਈਵੇ ਆਉਂਦਾ ਵਾ, ਐਕਸਪ੍ਰੈਸ ਹਾਈਵੇ, ਉਹ ਤੇ ਚੜ੍ਹਨ ਨਹੀਂ ਦਿੰਦੇ। ਤੁਸੀਂ ਵੀ ਬਾਈ ਬਣਦੇ ਨਾ ਜੀਂਦ ਤੋਂ ਆਪਦੀ ਲੋਕੇਸ਼ਨ ਪਹਿਲਾਂ ਹੀ ਰੋਹਤਕ ਦੇ ਵਿੱਚ ਦੀ ਲਾ ਲਿਓ। ਜੇ ਆਪਾਂ ਬਾਹਰ ਦੀ ਸੋਚਦੇ ਬਾਹਰੋਂ ਬਾਹਰ ਨਿਕਲ ਜਾਈਏ, ਐਕਸਪ੍ਰੈਸ ਹਾਈਵੇ ਤੇ ਟਰੈਕਟਰ ਨਹੀਂ ਚੜ੍ਹਨ ਦਿੰਦੇ ਹੈਗੇ ਜਿਹੜੇ ਵੀ ਟਰੈਕਟਰਾਂ ਤੇ ਜਾਂਦੇ ਆ। ਤੇ ਰੋਹਤਕ ਤੋਂ ਆਪਾਂ ਜੈਪੁਰ ਹੋ ਕੇ ਹਨਾ, ਜੈਪੁਰ ਤੋਂ ਇੰਦੌਰ ਹੋ ਕੇ, ਇੰਦੌਰ ਤੋਂ ਤਾਂ ਗਾਹਾਂ ਫਿਰ ਆਉਂਦੇ ਜਾਂਦੇ ਸਮੇਂ ਸੇਮ ਇੱਕੋ ਰੋਡ ਜਾਂ ਇੱਕੋ ਹੀ ਜਾਂਦਾ ਵਾ, ਬਹਿਰਾਮਪੁਰ ਹੋ ਕੇ ਸਿੱਧਾ ਰੋਡ। ਜੈਪੁਰ ਤੋਂ ਕੋਟਾ, ਕੋਟੇ ਤੋਂ ਇੰਦੌਰ, ਇੰਦੌਰ ਤੋਂ ਬਹਿਰਾਮਪੁਰ ਹਨਾ, ਚਨਾਲ ਘਾਟੀ ਆ ਜਾਂਦੀ ਆ ਵਿਚਾਲੇ, ਤੇ ਫਿਰ ਉਹ ਸਿੱਧਾ ਰੋਡ ਜਾਂਦਾ ਨੰਦੇੜ ਨੂੰ ਹੈਗਾ ਵਾ ਉਹ। ਮੇਰੇ ਖਿਆਲ ਚ ਬਹਿਰਾਮਪੁਰ ਤੋਂ 300, 350 ਕਿਲੋਮੀਟਰ ਆ, ਸਿੱਧਾ ਰੋਡ ਆ, ਕਿਸੇ ਪਾਸੇ ਨਹੀਂ ਮੁੜਨਾ, ਸਿੱਧਾ ਨੰਦੇੜ ਹਾਈਵੇ ਚੜ੍ਹ ਜਾਂਦੇ ਆਪਾਂ।
ਤੇ ਆਉਂਦੇ ਹੋਏ ਵੀ ਸੇਮ ਆਪਾਂ ਨੰਦੇੜ ਤੋਂ ਬਹਿਰਾਮਪੁਰ ਵਗੈਰਾ ਹੋ ਕੇ ਹਨਾ, ਇਹ ਇੰਦੌਰ ਤੱਕ ਸੇਮ ਹੋਣਾ। ਇੰਦੌਰ ਤੋਂ ਖੱਬੇ ਨੂੰ ਤਾਂ ਮੁੜ ਜਾਂਦਾ ਜਿਹੜਾ ਰੋਡ ਆਪਾਂ ਗਏ ਸੀਗੇ ਜੈਪੁਰ ਵਾਲਾ, ਸੱਜੇ ਪਾਸੇ ਨੂੰ ਮੁੜਦਾ ਵਾ, ਸਿੱਧਾ ਗੁਨਾ ਹੋ ਕੇ ਜਾਂਦਾ ਵਾ ਗਵਾਲੀਅਰ ਨੂੰ। ਗਵਾਲੀਅਰ ਤੋਂ ਫਿਰ ਆਪਾਂ ਉਹੀ ਸੇਮ ਆਗਰੇ ਆ ਗਏ ਸੀ, ਆਗਰੇ ਤੋਂ ਪਲਵਰ ਹੋ ਕੇ ਦਿੱਲੀ ਤੋਂ ਬਾਹਰੋਂ ਬਾਹਰ ਗੁੜਗਾਉਂ ਹੋ ਕੇ ਰੋਡ ਘੁੰਮ ਜਾਂਦਾ ਵਾ। ਉਹ ਰੋਡ ਆ ਜਾਂਦਾ ਰੋਹਤਕ ਨੂੰ ਵੀ ਆ ਜਾਂਦਾ, ਜਿਹਨੇ ਜੀਂਦ ਹੋ ਕੇ ਰੋਹਤਕ ਹੋ ਕੇ ਆਉਣਾ, ਜਿੱਧਰ ਦੀ ਉਹਨੂੰ ਲੋੜ ਪੈਂਦੀ ਆ, ਲੋਟ ਪੈਂਦਾ ਬੰਦੇ ਨੂੰ, ਜਿਵੇਂ ਮੋਗਾ ਫਿਰੋਜ਼ਪੁਰ ਏਰੀਆ ਹੋ ਗਿਆ, ਅੰਮ੍ਰਿਤਸਰ, ਉਹਨਾਂ ਨੂੰ ਤਾਂ ਉਹੀ ਰੋਡ ਆ। ਫਿਰ ਆਪਾਂ ਹੋ ਗਏ ਸੀਗੇ ਪਲਵਲ ਤੋਂ ਗੁੜਗਾਉਂ ਲੰਘ ਕੇ ਆਪਾਂ ਸੋਨੀਪਤ ਪਾਣੀਪਤ ਹੋ ਕੇ ਹੋ ਗਏ ਸੀਗੇ, ਠੀਕ ਆ। ਲੁਧਿਆਣੇ ਏਰੀਆ ਵਾਲੇ ਇੱਧਰ ਦੀ ਆਣ, ਸੋਨੀਪਤ ਪਾਣੀਪਤ, ਉਦੋਂ ਗਾਂਹ ਤਾਂ ਅੰਬਾਲਾ, ਦੋਰਾਹਾ ਹਨਾ, ਰਾਜਪੁਰਾ ਪਤਾ ਹੀ ਆ ਸਾਰਿਆਂ ਨੂੰ। ਉਹ ਇਹ ਰੋਡ ਗਏ ਸੀ ਤੇ 79,000 ਦਾ ਆਪਣੇ ਟਰੈਕਟਰ ਨੇ ਤੇਲ ਖਾਧਾ ਵਾ, ਠੀਕ ਆ ਜੀ। ਉਹ ਤੇਲ ਖਰਚੇ ਸੀ ਮੇਨ। ਬਾਕੀ ਜਿਹੜੇ ਨਿੱਕੇ ਮੋਟੇ ਖਰਚੇ ਆ ਜਿਵੇਂ ਉਹ ਤਾਂ ਹੁਣ ਚੱਲ ਹੀ ਜਾਂਦੇ ਆ, ਆਪਦੇ ਆਪਦੇ ਵੀ ਕਰੀ ਜਾਂਦੇ ਆ ਸਾਰੇ ਜਿਵੇਂ ਕਰੀ ਜਾਂਦੇ ਆ। ਜੋ ਜਾਣੀ ਕਿ ਮੇਨ ਖਰਚਾ ਵੱਡਾ ਹੁੰਦਾ ਤੇਲ ਦਾ ਸੀਗਾ, ਉਹ ਇਹਨੇ ਇੰਨੇ ਦਾ ਖਾਧਾ ਆਪਣੇ ਟਰੈਕਟਰ ਨੇ। ਕੁਛ ਆਪਾਂ ਉੱਥੇ ਵੀ ਕੱਢ ਲੈਂਦੇ ਸੀਗੇ ਰੋਜ਼ ਟਰੈਕਟਰ ਹਨਾ, ਖੜ੍ਹ ਨਹੀਂ ਦਿੰਦੇ ਸੀਗੇ। ਸੋ ਤੇਲ ਦਾ ਤਾਂ ਇੰਨਾ ਹੀ ਸੀਗਾ। ਬਾਕੀ ਹੁਣ ਹਾਈਵੇ ਹੂਈਵੇ ਰੋਡ ਵਧੀਆ, ਜਾਂ ਜਿਵੇਂ ਆਪਣੇ ਪਹਿਲਾਂ ਅਫਵਾਹਾਂ ਸੀ ਵੀ ਰਾਹ 'ਚ ਜੰਗਲ ਆਉਂਦਾ, ਯੂਪੀ ਐਮਪੀ ਲੰਘਣਾ ਔਖਾ ਹਨਾ, ਉਹ ਚੀਜ਼ਾਂ ਹੁਣ ਹੈ ਨਹੀਂ ਗਾ। ਹੁਣ ਬਾਕੀ ਸਾਰਾ ਕੁਝ ਵਧੀਆ ਵਾ, ਪੂਰਾ ਇੱਕ ਨੰਬਰ ਆ ਰੋਡ ਰਾਡ, ਜਿਵੇਂ ਜਾਣਾ ਹਨੇਰੇ ਸਵੇਰੇ ਜਾ ਸਕਦੇ ਆ ਸਾਰੇ ਜਾਣੇ। ਤੇ ਆਪਾਂ ਹੁਣ ਟਰੈਕਟਰ ਲਾ ਦਈਏ ਅੰਦਰ ਸੈੱਟ ਕਰਕੇ, ਫਿਰ ਮਿਲਦੇ। ਟਰੈਕਟਰ ਕਰਕੇ ਆਪਾਂ ਲਾਤਾ ਸੈੱਟ ਹੁਣ, ਤੇ ਅੱਜ ਵਾਲੇ ਬਲੌਗ ਦੀ ਆਪਾਂ ਇੱਥੇ ਹੀ ਕਰਦੇ ਆਂ ਐਂਡਿੰਗ। ਮਿਲਾਂਗੇ ਹੁਣ ਆਪਾਂ ਤੁਹਾਨੂੰ ਕੱਲ੍ਹ ਨੂੰ, ਕੱਲ੍ਹ ਵਾਲੇ ਬਲੌਗ 'ਚ ਦੇਖਦੇ ਆਂ ਕੀ ਕਰਨਾ ਕੀ ਨਹੀਂ ਹਨਾ, ਕੱਲ੍ਹ ਨੂੰ ਮਿਲਾਂਗੇ ਆਪਾਂ। ਅੱਜ ਲਈ ਬਸ ਇੰਨਾ ਹੀ। ਆਪਣੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਆ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਆਪਣੇ ਜਰੂਰ ਸਬਸਕ੍ਰਾਈਬ। ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ। ਕਰਦੇ ਮਾੜਾ ਜਿਹਾ ਕਰਨਾ ਹੋਰ।